ਦੇਖੋ, Ranjit Bawe ਦੇ ਗਾਣੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਸੁਣੇ ਜਾਂਦੇ ਨੇ, ਫੋਕ ਵਾਈਬ ਆਉਂਦੀ ਹੈ Ranjit Bawe ਦੇ ਗਾਣਿਆਂ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ Ranjit Bawe ਦੇ ਗਾਣੇ ਜਿਹੜੇ ਉਹ ਹਿੱਟ ਹੁੰਦੇ ਨੇ। ਪਰ ਜੇਕਰ ਤੁਹਾਨੂੰ ਪਤਾ ਲੱਗੇ ਕਿ Ranjit Bawe ਦੇ ਵੱਲੋਂ ਇੱਕ ਗਾਣਾ ਜਿਹੜਾ ਉਹ ਕਾਪੀ ਕਰ ਲਿਆ ਗਿਆ ਹੈ, ਤੁਹਾਡਾ ਕੀ ਰਿਐਕਸ਼ਨ ਹੋਏਗਾ ਇਹਦੇ ਉੱਤੇ? ਜੀ ਹਾਂ ਦੋਸਤੋ, ਤਿੰਨ ਕੁ ਮਹੀਨੇ ਪਹਿਲਾਂ Ranjit Bawe ਦਾ ਇੱਕ ਗਾਣਾ ਰਿਲੀਜ਼ ਹੋਇਆ ਸੀ ਕਿੰਨਾ ਸੋਹਣਾ ਮੁੰਡਾ ਟਾਈਟਲ ਦੇ ਨਾਲ, ਤੇ ਇਸ ਗਾਣੇ ਦੀ ਮਿਊਜ਼ਿਕ ਵੀਡੀਓ ਰਿਲੀਜ਼ ਕੀਤੀ ਗਈ ਸੀ। ਜਦੋਂ ਆਪਾਂ ਇਸ ਗਾਣੇ ਦੇ ਲਿਰਿਕਸ ਨੂੰ ਦੇਖਦੇ ਹਾਂ ਤਾਂ ਉੱਥੇ ਪਾਇਆ ਹੁੰਦਾ ਹੈ ਕਿ ਇਸ ਗਾਣੇ ਦੇ ਲਿਰਿਕਸ ਜਿਹੜੇ ਉਹ ਫੋਕ ਬੋਲੀਆਂ ਚੋਂ ਲਏ ਗਏ ਹਨ। ਪਰ ਦੋਸਤੋ, ਇਹ ਸਭ ਦੇ ਬਾਅਦ ਇੱਕ ਪੁਰਾਣਾ ਆਰਟਿਸਟ ਹੈਗਾ ਜਗਤਾਰ ਜੱਗਾ, ਉਹਨਾਂ ਦਾ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆਉਂਦਾ ਹੈ। ਉਹਨਾਂ ਨੇ ਜਾਣਕਾਰੀ ਸ਼ੇਅਰ ਕੀਤੀ ਕਿ ਉਹਨਾਂ ਦੀ ਐਲਬਮ ਰਿਲੀਜ਼ ਹੋਈ ਸੀ ਤੂੰ ਮੇਰਾ ਕੀ ਲੱਗਦਾ ਟਾਈਟਲ ਦੇ ਨਾਲ, ਤੇ ਉਸ ਐਲਬਮ ਦੇ ਵਿੱਚ ਗਾਣਾ ਰਿਲੀਜ਼ ਕੀਤਾ ਗਿਆ ਸੀ ਕਾਹਨੂੰ ਕਹਿੰਨੀ ਏ ਜੱਟਾਂ ਦਾ ਮੁੰਡਾ ਮਾੜਾ ਟਾਈਟਲ ਦੇ ਨਾਲ, ਤੇ Ranjit Bawe ਦੇ ਗਾਣੇ ਦੇ ਜਿਹੜੇ ਬੋਲ ਨੇ ਉਹ ਇੱਕਦਮ ਉਸ ਗਾਣੇ ਦੇ ਨਾਲ ਮੈਚ ਹੁੰਦੇ ਨੇ।
ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣ,
ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣ,
ਕਿੰਨਾ ਤੈਨੂੰ ਕਰਦਾ ਈ ਪਿਆਰ ਨੀ ਮਜਾਜਣ,
ਤੈਨੂੰ ਕਿੰਨਾ ਕਰਦਾ ਪਿਆਰ ਨੀ ਮਜਾਜਣ।
ਓਏ ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ ਨੀ,
ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ।
ਕਾਹਨੂੰ ਕਹਿੰਦੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ ਨੀ, ਕਾਹਨੂੰ ਕਹਿੰਦੀ ਏ।
ਕਾਹਨੂੰ ਕਹਿੰਦੀ ਏ ਜੱਟਾਂ ਦਾ ਪੁੱਤ ਮਾੜਾ ਬੱਲੀਏ।